ਹਾਂਜੀ ਸਰ, ਜਿਹੜੀ ਲੜਾਈ ਹੋਈ ਤੁਹਾਡੀ, ਇਹ ਕੀ ਮਾਮਲਾ ਕੀ ਹੋਇਆ ਤੁਹਾਡਾ?
ਮਾਮਲਾ 2-3 ਘੰਟੇ ਪਹਿਲਾਂ ਨਾ ਕੋਈ ਸਕੂਟਰੀ ਲਾਈ ਸਾਡੀ ਦੁਕਾਨ ਮੂਹਰੇ। ਉਹਨੂੰ ਕਿਹਾ, ਭਾਈ ਅੱਗੇ ਪਿੱਛੇ ਕਰ ਲਾ ਮਾੜੀ ਜਿਹੀ।
ਠੀਕ ਹੈ।
ਕਹਿੰਦਾ ਮੈਂ 5-7 ਮਿੰਟ ਲਾਣੇ ਆ। ਮੈਂ ਕਿਹਾ, ਤੂੰ ਅੱਗੇ ਪਿੱਛੇ ਕਰ ਲਾ। ਉਹ ਉਹਨਾਂ ਦੀ ਮਾੜੀ ਹੋਈ ਸਾਡੇ, ਇਹਨਾਂ ਨਾਲ ਗੱਲ ਵੀ ਨਹੀਂ ਹੋਈ, ਨਾ ਗੱਲ ਹੋਈ। 2 ਘੰਟੇ ਬਾਅਦ ਉੱਠ ਕੇ ਆ ਗਿਆ, ਕਹਿੰਦਾ ਤੂੰ ਗਾਲਾਂ ਕੱਢਦਾ ਲੋਕਾਂ ਨੂੰ। ਮੈਂ ਤੇ ਇਹਨਾਂ ਨਾਲ ਗੱਲ ਹੀ ਨਹੀਂ ਹੋਈ, ਗੱਲ ਤਾਂ ਉਹਨਾਂ ਹੋਈ ਭਾਈ ਨਾਲ, ਉਹਨਾਂ ਉੱਦਾਂ ਹੀ ਗਿਆ, ਮੈਂ ਤੂੰ ਪਰੇ ਕਰ ਲਾ ਵੀ ਸਾਡੇ ਗਾਹਕ, ਸਾਡੇ ਕਸਟਮਰ ਸਾਡੇ ਖਰਾਬ ਹੁੰਦੇ, ਅਸੀਂ ਰੋਟੀ ਕਿੱਥੋਂ ਖਾਣੀ ਹੈ? ਵੀ ਇਹ ਅਸੀਂ ਤਾਂ ਉਹਨਾਂ ਗੱਲ ਹੋਈ, ਇਹਨਾਂ ਤਾਂ ਨਾ ਬੋਲ ਚਾਲ, ਨਾ ਉਹਨੂੰ ਦੇ ਬੁਲਾਉਂਦੇ ਇਹਨੂੰ ਨਾ ਵਾਸਤਾ। ਤੇ ਇਹ ਕਿਰਪਾਨ ਲਿਆ ਕੇ ਮਾਰੀ ਹਾਂ ਮੇਰੇ।
ਤੁਹਾਡੇ?
ਹਾਂ।
ਕਿੱਥੇ ਮਾਰੀ ਤੁਹਾਡੇ?
ਦੁਕਾਨ ਦੇ ਉੱਤੇ ਇੱਥੇ।
ਕੀ ਲੱਗਾ ਜੀ ਇਹ? ਹੈਂ? ਕਿਰਪਾਨ ਮਾਰੀ ਇੱਥੇ?
ਹਾਂਜੀ।
ਕਿੰਨੇ ਜਾਣੇ ਸੀ ਤੁਹਾਡੇ ਨਾਲ?
ਸਾਡੇ ਨਾਲ ਕੋਈ ਨਹੀਂ ਸੀ, ਮੈਂ ਤਾਂ ਆਪਣੀ ਦੁਕਾਨ ਦੇ ਅੰਦਰ ਖੜਾ।
ਉਹਨਾਂ ਨਾਲ ਕਿੰਨੇ ਸੀ?
ਉਹ ਇਹ ਪੇ ਪੁੱਤ ਸੀ ਆਏ ਬਸ।
ਇਹ ਬਸ ਸੀ?
ਹਾਂ।
ਤੇ ਤੁਹਾਡਾ ਕਿੰਨੀਆਂ ਕੁ ਸੱਟਾਂ ਲੱਗੀਆਂ?
ਉਹ ਟਾਂਕੇ ਲੱਗੇ ਹੁਣ 8-9।
ਕਿੰਨੇ ਲੱਗੇ ਟਾਂਕੇ?
8-9 ਟਾਂਕੇ ਮੈਂ ਲੈ ਲਵਾਂ।
8-9 ਟਾਂਕੇ ਲੱਗੇ। ਕੀ ਨਾਂ ਤੁਹਾਡਾ?
ਕਮਲ, ਆਹ ਦੇਖ ਲਓ।
ਅੱਛਾ, ਕੀ ਨਾਂ ਤੁਹਾਡਾ?
ਇਹ ਕਮਲ ਛਾਬੜਾ।
ਕਮਲ ਛਾਬੜਾ।
ਕਮਲ ਕਿਰਾਨਾ ਸਟੋਰ।
ਹਾਂਜੀ, ਕਿੱਥੇ ਰਹਿੰਦੇ ਆ ਜੀ?
ਉਹ ਆਹਮਣੇ ਸਾਹਮਣੇ ਦੁਕਾਨ ਆ ਸਾਡੀ, ਉੱਥੇ ਸਰਾਏ ਰੋਡ ਤੇ ਦੁਕਾਨ ਆ।
ਸਰਾਏ ਰੋਡ?
ਹਾਂ।
ਠੀਕ ਆ ਜੀ, ਧੰਨਵਾਦ ਜੀ।
ਥੜੇ ਉੱਤੇ ਆ ਕੇ ਮਾਰਿਆ, ਸਾਡੇ ਅੰਦਰ ਆ ਕੇ ਮਾਰਿਆ। ਇੱਕ ਤਾਂ ਹੁੰਦਾ ਬੰਦਾ ਬਾਹਰ ਲੜਿਆ ਜਾਂ ਕੋਈ ਗੱਲ ਹੋਈ, ਕੋਈ ਗੁੱਛੇ ਮੁੱਛਾ, ਕੋਈ ਗੱਲਬਾਤ ਨਹੀਂ ਹੋਈ, ਕੋਈ ਇਹਨਾਂ ਗੱਲ ਨਹੀਂ ਹੋਈ। ਇਹਨੇ ਆ ਕੇ ਉਹ ਸਾਡੇ ਕਿਰਪਾਨ ਮਾਰ ਦਿੱਤੀ।
ਠੀਕ ਹੈ ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਮਾਮਲਾ ਹੋਇਆ ਜੀ ਅੱਜ ਲੜਾਈ ਦਾ?
ਇਹ ਮਾਮਲਾ ਇੱਦਾਂ ਹੈ ਜੀ, ਸਾਡੀ ਦੁਕਾਨ ਹੈ ਉੱਥੇ।
ਅੱਛਾ ਜੀ।
ਝੱਕਾ ਸਵੀਟ ਸ਼ਾਪ, ਤਾਂ ਇਹਦੇ ਸਾਹਮਣੇ ਕਰਿਆਨੇ ਦੀ ਦੁਕਾਨ ਬੰਦੇ ਦੀ।
ਠੀਕ ਹੈ ਜੀ।
ਤਾਂ ਕੋਈ ਵੀ ਗਾਹਕ ਆਂਦਾ, ਮਾੜਾ ਜਿਹਾ ਵੀ ਮੋਟਰਸਾਈਕਲ ਜੇ ਕੋਈ ਰੋਡ ਤੇ ਲਾ ਜਾਂਦਾ ਜਾਂ ਕਿੱਦਾਂ, ਹਰੇਕ ਨੂੰ ਗਾਲਾਂ ਕੱਢਦਾ। ਕੋਈ ਵੀ ਹੋਵੇ, ਚਾਹੇ ਕਿਸੇ ਤੋਂ ਗਾਹਕ ਸੌਦਾ ਲੈਣਾ, ਉੱਧਰੋਂ ਲੈਣਾ ਹੋਵੇ, ਚਾਹੇ ਸਾਡੇ ਕੋਲ ਲੈਣਾ, ਚਾਹੇ ਕਿਸੇ ਕੋਲ ਵੀ ਲੈਣਾ।
ਗਾਲਾਂ ਕਾਹਦੇ ਕੱਢਦੇ ਮਤਲਬ?
ਬਸ ਦੇਖ ਲਓ, ਹੁਣ ਪੁੱਛ ਲਓ ਤੁਸੀਂ ਬਾਜ਼ਾਰ ਦੇ ਵਿੱਚ ਪਤਾ ਕਰ ਲਓ, ਇਹਦੀ ਛਾਣਬੀਣ ਕਰ ਲਓ। ਤਾਂ ਉਹ ਗਾਹਕ ਸੀਗੇ ਸਾਡੇ, ਉਹਨੇ ਸਕੂਟਰ ਖੜਾ ਕੀਤਾ, ਮਟਰੀ ਲੈਣੀ ਸੀ ਉਹਨੇ, ਨਾਲ ਉਹਦੇ ਲੇਡੀ ਸੀਗੇ, ਉਹਨਾਂ ਨੂੰ ਗਾਲਾਂ ਕੱਢੀਆਂ ਇਹਨਾਂ। ਉਹ ਜਨਾਨੀ ਨੇ ਆਪਣੇ ਘਰ ਵਾਲੇ ਨੂੰ ਦੱਸਿਆ, ਉਹ ਕਹਿੰਦਾ ਤੂੰ ਪਹਿਲਾਂ ਨਹੀਂ ਮੈਨੂੰ ਦੱਸਿਆ। ਮੈਂ ਕਿਹਾ ਛੱਡੋ ਜੀ, ਚਲੋ ਮਾਰੋ ਗੋਲੀ। ਉਹ ਚਲ ਗਿਆ, ਬਾਅਦ ਚ ਮੈਨੂੰ ਗਾਲਾਂ ਕੱਢਣ ਲੱਗ ਪਿਆ। ਉਹਦੇ ਬਾਅਦ 'ਚ ਉਹ ਲੜਕਾ ਸੀਗਾ ਸਾਡਾ, ਉਹ ਆਇਆ, ਉਹਨੂੰ ਮੈਂ ਦੱਸਿਆ, ਮੈਂ ਕਿਹਾ ਇਹ ਹਟਦਾ ਨਹੀਂ ਹੈਗਾ, ਗਾਲਾਂ ਬੰਦਾ ਕੱਢਦਾ ਇਹ ਇੱਦਾਂ, ਤਾਂ ਵੀ ਇਹਦਾ ਹਿਸਾਬ ਕਿਤਾਬ ਦੇਖੋ। ਜਦੋਂ ਇਹ ਫਿਰ ਜਦੋਂ ਆਇਆ ਤਾਂ ਫਿਰ ਗਾਲਾਂ ਇਹਨੂੰ ਵੀ ਕੱਢਣ ਲੱਗ ਪਿਆ, ਮੈਨੂੰ ਵੀ ਕੱਢਣ ਲੱਗ ਪਿਆ, ਇਹਨੂੰ ਕਰਨ ਲੱਗ ਪਿਆ।
ਮਸਲਾ ਲੜਾਈ ਜਿਹੜੀ ਹੋਈ ਹੈ, ਗਾਲਾਂ ਤੋਂ ਹੋਈ ਹੈ?
ਗਾਲਾਂ ਤੋਂ ਹੋਈ, ਹਾਂ ਜੀ।
ਗਾਲਾਂ ਤੋਂ ਹੋਈ ਹੈ ਨਾ।
ਉਹਦੀ ਕੁੜੀ 2.5 ਸਾਲ ਦੀ ਆ ਬੱਚੀ, ਉਹਨੂੰ ਗਾਲਾਂ ਜੇ ਕੱਢੂ। ਫਿਰ ਪੈਪ ਸੀਗਾ ਇਹਦੇ ਕੋਲ, ਮੁੰਡੇ ਕੋਲ, ਪੈਪ ਮਾਰਿਆ ਉੱਥੇ ਲੱਗਾ ਇੱਥੇ ਪੈਪ, ਤਾਂ ਉਧਰੋਂ ਬਾਅਦ 'ਚ ਫਿਰ ਇਹ ਦਾਤ ਚੱਕ ਕੇ ਲੈ ਕੇ ਆ ਉੱਥੇ, ਦਾਤ ਫਿਰ ਰਸਤਾ ਦਾ ਬਾਅਦ 'ਚ ਫਿਰ।
ਜਿਹੜਾ ਦਾਤ ਲੈ ਕੇ ਕੌਣ ਆਇਆ?
ਦਾਤ ਇਹ ਜਿਹਦੇ ਲੱਗੀ ਸੱਟ।
ਅੱਛਾ।
ਕਮਲ ਇਹ ਛਾਬੜਾ ਜਿਹੜਾ ਜਿਹਦੇ ਨਾਲ ਹੋਈ ਹੈ ਸਾਡੀ।
ਠੀਕ ਹੈ।
ਕਰਿਆਨੇ ਵਾਲੇ ਨਾਲ ਦਾਤ ਫਿਰ ਰਾਤਾ, ਬਾਅਦ 'ਚ ਫਿਰ ਛੁਰੀ ਛਰੀ ਸੀਗੀ, ਉਹ ਫਿਰ ਲੱਗੀ ਇੱਥੇ ਆ, ਗੁੱਜੀਆਂ ਇੱਥੇ ਸੱਟਾਂ ਲੱਗੀਆਂ, ਇੱਥੇ ਗੋਡੇ ਤੇ ਲੱਗੀ, ਇੱਥੇ ਲੱਗੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਕਸ਼ਮੀਰ ਸਿੰਘ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਜੀ ਅੱਜ ਲੜਾਈ ਜਿਹੜੀ ਕਾਕਾ ਜੀ ਕਿੱਦਾਂ ਹੋਈ ਅੱਜ?
ਕੋਈ ਨਹੀਂ ਭਾਈ, ਆਪਣੀ ਸ਼ੋਪ ਤੇ ਮੇਰੇ ਫਾਦਰ ਸਾਹਿਬ ਸੀਗੇ, ਮੈਂ ਤਾਂ ਘਰ ਸੀਗਾ ਤੇ ਕਿਸੇ ਗਾਹਕ ਨੇ ਕਿਤੇ ਸਕੂਟਰੀ ਖੜੀ ਕੀਤੀ ਹੋਣੀ ਆ ਜੀ, ਤੇ ਉਹ ਸਕੂਟਰੀ ਗਾਹਕ ਨੇ ਖੜੀ ਕੀਤੀ ਤੇ ਗਾਹਕ ਨੂੰ ਵੀ ਗਾਲਾਂ ਲੇਡੀਜ਼ ਨੂੰ ਕੱਢਣ ਲੱਗ ਗਿਆ ਤੇ ਸਾਡੇ ਫਾਦਰ ਸਾਹਿਬ ਸੀਗੇ ਬਾਹਰ, ਉਹਨਾਂ ਨੂੰ ਵੀ ਗਾਲਾਂ ਕੱਢਣ ਲੱਗ ਪਿਆ ਗੰਦੀਆਂ, ਹਨਾ। ਇਹਦਾ ਰੋਜ਼ ਦਾ ਹੀ ਬੰਦੇ ਦਾ ਕੰਮ ਆ, ਬਾਜ਼ਾਰ ਵਾਲੇ ਵੀ ਇਹ ਤੋਂ ਤੰਗ ਹੋਏ ਪਏ ਆ। ਕਿਸੇ ਕਿਸੇ ਦੇ ਥੁੱਕ ਮਾਰਦਾ ਉੱਤੇ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ ਇਹ ਬੰਦਾ।
ਤੁਹਾਡੇ ਸਾਹਮਣੇ ਦੁਕਾਨ ਆ?
ਸਾਹਮਣੇ ਦੁਕਾਨ ਆ ਜੀ।
ਠੀਕ ਹੈ।
ਤੇ ਜਦੋਂ ਬਾਜ਼ਾਰ ਦੇ ਵੀ ਸਾਰੇ ਤੰਗ ਆ, ਸਾਰੇ ਇਹਨੂੰ ਇਹਦੇ ਕਦੇ ਭਰਾ ਨੂੰ ਸਾਦੇ ਥੋੜੇ ਦਿਨ ਹੋਏ ਪਹਿਲਾਂ ਆਪਣੇ ਭਰਾ ਨੂੰ ਗੰਦੀਆਂ ਗੰਦੀਆਂ ਨੇ ਗਾਲਾਂ ਕੱਢੀਆਂ, ਉਹੀ ਭਰਾ ਹੁਣ ਇਹਦੇ ਨਾਲ ਵੀ ਆਇਆ, ਹਨਾ ਜੀ।
ਬਾਜ਼ਾਰ 'ਚ ਪੁੱਛ ਕੇ ਦੇਖ ਲਓ ਤੁਸੀਂ ਜੇ ਮਰਜ਼ੀ। ਉਹ ਵੀ ਨਾਲ ਆਇਆ ਹੁਣ।
ਤੇ ਬਾਜ਼ਾਰ ਦੇ ਏਦਾਂ ਸਾਰੇ ਕਹਿੰਦਾ, ਫਿਰ ਫਾਦਰ ਸਾਹਿਬ ਨੇ ਮੈਂ ਜਦੋਂ ਦੁਕਾਨ ਘਰੋਂ ਆਇਆ ਹੀ ਆ, ਦੁਕਾਨ ਤੇ ਦੱਸਿਆ ਕਿ ਏਦਾਂ ਕਰਕੇ ਲਾਈ ਸਕੂਟਰੀ ਗਾਹਕ ਨੇ ਆ ਤੇ ਗਾਲਾਂ ਗਾਹਕ ਨੂੰ ਵੀ ਕਹਿੰਦਾ, ਸਾਨੂੰ ਵੀ ਕੱਢਣ ਲੱਗ ਪਿਆ, ਹਨਾ। ਤੇ ਜਦੋਂ ਮੈਂ ਆਇਆ, ਅਸੀਂ ਸਾਡੇ ਦੱਸਦੇ ਪਏ ਆ ਤੇ ਉਧਰੋਂ ਏਦਾਂ ਅੱਖਾਂ ਕੱਢ ਕੇ ਦੇਖਦਾ ਤੇ ਉਧਰੋਂ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢਣ ਲੱਗ ਪਿਆ ਤੇ ਜਦੋਂ ਅਸੀਂ ਕਿਹਾ ਕਿ ਗਾਲਾਂ ਕਾਹਲੀ ਕੱਢਦਾ, ਤੇ ਬਾਹਰ ਆ ਕੇ ਕਹਿੰਦਾ ਬਾਹਰ ਆਓ, ਬਾਹਰ ਆਓ। ਤੇ ਅਸੀਂ ਬਾਹਰ ਤੱਕ ਇੱਧਰ ਆਪਣੇ ਗਏ ਆ, ਬਾਹਰੋਂ ਉੱਥੇ ਜਾ ਕੇ ਚਾਕੂ ਏਦਾਂ ਕਰਕੇ ਮਾਰਿਆ ਵੀਰੇ, ਚਾਕੂ ਮਾਰਿਆ ਜੀ ਇੱਥੇ ਆਹ ਲੱਗਾ ਜੀ ਚਾਕੂ ਲੱਗਾ ਤੇ ਧੱਕਾ ਮਾਰਿਆ
ਕੀ ਮਾਰਿਆ ਤੁਹਾਡੇ? ਕਿੱਥੇ ਵੱਜਿਆ ਜੀ? ਹਾਂ, ਠੀਕ ਹੈ, ਠੀਕ ਹੈ।
ਗੁੱਜੀਆਂ ਲੱਗੀਆਂ।